ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਦੇਖ ਰਹੇ ਹੋ। ਡੇਰਾ ਰਾਧਾ ਸਵਾਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਆਪਣਾ ਉੱਤਰਾਧਿਕਾਰੀ ਅੱਜ ਐਲਾਨ ਦਿੱਤਾ ਗਿਆ ਹੈ। ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਉਹਨਾਂ ਨੇ ਆਪਣਾ ਉੱਤਰਾਧਿਕਾਰੀ ਬਣਾਇਆ ਹੈ। ਸੋ ਅੱਜ ਦੱਸਾਂਗੇ ਕਿ ਕੌਣ ਨੇ ਜਸਦੀਪ ਸਿੰਘ ਗਿੱਲ ਔਰ ਕਿੱਥੋਂ ਦੇ ਰਹਿਣ ਵਾਲੇ ਨੇ, ਕੀ ਹੁਣ ਤੱਕ ਉਹ ਕਰਦੇ ਰਹੇ ਨੇ। ਸੋ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ, ਜਿਨ੍ਹਾਂ ਦਾ ਜਨਮ ਉੱਨੀ ਸੌ ਉਣਾਸੀ ਦੇ ਵਿੱਚ ਹੋਇਆ, ਮੁੰਬਈ ਦੇ ਰਹਿਣ ਵਾਲੇ ਨੇ ਜਸਦੀਪ, ਜੋ ਵੱਡੀਆਂ ਕੰਪਨੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਆਪਣੀ ਸੇਵਾ ਦੇ ਚੁੱਕੇ ਨੇ। ਸੋ ਜੇ ਉਹਨਾਂ ਦੀ ਸਟੱਡੀ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਬਾਇਓਕੈਮੀਕਲ ਇੰਜੀਨੀਅਰ ਦੇ ਤੌਰ ਤੇ ਬਾਇਓਟੈਕਨੋਲੋਜੀ ਦੇ ਵਿੱਚ ਆਪਣੀ ਬੈਚਲਰ ਤੇ ਮਾਸਟਰ ਜਿਹੜੀ ਹੈ ਕੰਪਲੀਟ ਕੀਤੀ। ਉਸ ਤੋਂ ਬਾਅਦ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰ ਦੀ ਪੀ ਐਚ ਡੀ ਕੀਤੀ ਹੈ। ਸੋ ਸਿਪਲਾ ਵਰਗੀਆਂ ਕੰਪਨੀਆਂ ਦੇ ਵਿੱਚ, ਰੈਨਬੈਕਸੀ ਵਰਗੀਆਂ ਕੰਪਨੀਆਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ। ਸੋ ਸਿਪਲਾ ਕੰਪਨੀ ਦੇ ਵਿੱਚ ਉਹਨਾਂ ਨੇ ਕਾਫੀ ਦੇਰ ਕੰਮ ਕੀਤਾ। ਦੋ ਹਜ਼ਾਰ ਉੱਨੀ ਦੇ ਵਿੱਚ ਉਹ ਸਿਪਲਾ ਜੁਆਇਨ ਕਰਦੇ ਨੇ, ਮਈ ਇਕੱਤੀ ਵੀਹ ਸੌ ਚੌਵੀ ਦੇ ਵਿੱਚ ਉਹ ਰਿਜ਼ਾਈਨ ਦੇ ਦਿੰਦੇ ਨੇ। ਸੋ ਚੀਫ ਸਟ੍ਰੈਟੇਜਰ ਸਟ੍ਰੈਟਜੀ ਆਫੀਸਰ ਅਤੇ senior management personnel S M P ਰਹੇ ਨੇ ਸਿਪਲਾ ਕੰਪਨੀ ਦੇ ਵਿੱਚ। ਉਸ ਤੋਂ ਇਲਾਵਾ ਰੈਨਬੈਕਸੀ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਹੈ। ਔਰ ਜੇ ਗੱਲ ਕੀਤੀ ਜਾਵੇ, ਕੈਂਬਰਿਜ ਯੂਨੀਵਰਸਿਟੀ ਤੋਂ ਉਹ ਪੀ ਐਚ ਡੀ ਕਰਦੇ ਨੇ। ਸੋ ਉਹਨਾਂ ਨੂੰ ਬਤੌਰ ਉੱਤਰਾਧਿਕਾਰੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਵੱਲੋਂ ਐਲਾਨਿਆ ਗਿਆ। ਸੋ ਜਸਦੀਪ ਸਿੰਘ ਗਿੱਲ, ਜੋ ਕਿ ਪੰਤਾਲੀ ਸਾਲਾਂ ਉਹਨਾਂ ਦੀ ਉਮਰ ਹੈ ਔਰ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਹੀ ਪੀ ਐਚ ਡੀ ਕੀਤੀ ਹੈ। ਸੋ ਕਈ ਹੋਰ ਕੰਪਨੀਆਂ ਦੇ ਵਿੱਚ ਜਿਵੇਂ ਰੈਨਬੈਕਸੀ, ਸਿਪਲਾ, ਇੱਥੇ ਉਹ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ ਔਰ ਅੱਜ ਅਧਿਕਾਰਿਕ ਤੌਰ ਤੇ ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਐਲਾਨਿਆ ਗਿਆ। ਸੋ ਮੈਡੀਕਲ ਲਾਈਨ ਦੇ ਵਿੱਚ ਕਾਫੀ ਉਹਨਾਂ ਦਾ ਤਜਰਬਾ ਹੈ। ਮੈਡੀਕਲ ਦੇ ਵਿੱਚ ਜਿਹੜੀਆਂ ਵੱਡੀਆਂ ਨਾਮਵਰ ਕੰਪਨੀਆਂ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਪਰ ਉਹ ਆਪਣੀ ਸੇਵਾ ਦੇ ਚੁੱਕੇ ਨੇ। ਸੋ ਅੱਜ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਉਹਨਾਂ ਨੂੰ ਡੇਰਾ ਰਾਧਾ ਸੁਆਮੀ ਦਾ ਉੱਤਰਾਧਿਕਾਰੀ ਐਲਾਨਿਆ। ਸੋ ਅੱਜ ਤੋਂ ਹੀ ਉਹ ਸਾਰੇ ਉਹਨਾਂ ਕੋਲ ਪਾਵਰਸ ਜਿਹੜੀਆਂ ਆ ਗਈਆਂ ਨੇ, ਜੋ ਇੱਕ ਡੇਰਾ ਮੁਖੀ ਕੋਲ ਹੁੰਦੀਆਂ ਨੇ। ਚਾਰ ਹਜ਼ਾਰ ਏਕੜ ਦੇ ਵਿੱਚ ਇਹ ਡੇਰਾ ਬਣਿਆ ਹੈ। ਲਗਭਗ ਨੱਬੇ ਦੇਸ਼ਾਂ ਦੇ ਵਿੱਚ ਇਸ ਡੇਰੇ ਦੇ ਪ੍ਰਚਾਰ ਨੂੰ ਲੈ ਕੇ ਵੱਖ-ਵੱਖ ਜਗ੍ਹਾਵਾਂ ਤੇ ਡੇਰੇ ਬਣੇ ਹੋਏ ਨੇ। ਪੰਜਾਬ ਔਰ ਜੇ ਭਾਰਤ ਦੇਸ਼ ਦੀ ਗੱਲ ਕੀਤੀ ਜਾਵੇ, ਹਰ ਇੱਕ ਸ਼ਹਿਰ ਦੇ ਵਿੱਚ ਇੱਕ ਡੇਰਾ ਜਿਹੜਾ ਰਾਧਾ ਸੁਆਮੀ ਸਤਸੰਗ ਦੇ ਲਈ ਬਣਾਇਆ ਗਿਆ। ਸੋ ਲੱਖਾਂ ਲੋਕ ਜਿਹੜੇ ਨੇ ਇਸ ਡੇਰੇ ਦੇ ਨਾਲ ਜੁੜੇ ਹੋਏ ਨੇ ਔਰ ਅੱਜ ਗੁਰਿੰਦਰ ਸਿੰਘ ਢਿੱਲੋਂ, ਜੋ ਕਿ ਡੇਰਾ ਮੁਖੀ ਨੇ, ਉਹਨਾਂ ਨੇ ਆਪਣਾ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਨੂੰ ਐਲਾਨ ਦਿੱਤਾ ਹੈ। Bureau report, Ludhiana time.